ਮੌਸਮ ਪੰਜਾਬ ਦਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਮੌਸਮ ਵਿਭਾਗ ਦੀ ਭਵਿੱਖਬਾਣੀ ਅਨੁਸਾਰ ਅੱਜ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ। ਮੀਂਹ ਪੈਣ ਦੀ ਕੋਈ ਵੀ ਵੱਡੀ ਸੰਭਾਵਨਾ ਨਹੀਂ ਹੈ। ਹਾਲਾਂਕਿ ਮੌਸਮ ਵਿੱਚ ਬਦਲਾਅ ਆ ਗਿਆ ਹੈ। ਜਿਹੜਾ ਦਿਨ ਦਾ ਤਾਪਮਾਨ ਪਿਛਲੇ ਦਿਨਾਂ ਵਿੱਚ ਹੌਲੀ-ਹੌਲੀ ਵੱਧ ਰਿਹਾ ਸੀ, ਉਹ ਹੁਣ ਹੌਲੀ-ਹੌਲੀ ਘਟਣਾ ਸ਼ੁਰੂ ਹੋ ਗਿਆ ਹੈ। ਸਵੇਰੇ ਅਤੇ ਰਾਤ ਦੀ ਹਲਕੀ ਠੰਡ ਲੋਕ ਕਈ ਦਿਨਾਂ ਤੋਂ ਮਹਿਸੂਸ ਕਰ ਰਹੇ ਹਨ ਅਤੇ ਹੁਣ ਇਸ ਵਿੱਚ ਹੋਰ ਵੀ ਵਾਧਾ ਹੋਇਆ ਹੈ। ਪੱਖੇ ਜਾਂ ਤਾਂ ਪੂਰੀ ਤਰ੍ਹਾਂ ਬੰਦ ਹੋ ਚੁੱਕੇ ਹਨ ਜਾਂ ਇੱਕ ਦੋ ਨੰਬਰ ਤੇ ਚੱਲ ਰਹੇ ਹਨ। ਦਿਨ ਵੇਲੇ ਭਾਵੇਂ ਧੁੱਪ ਨਿਕਲਦੀ ਹੈ, ਪਰ ਤਾਪਮਾਨ ਆਮ ਵਾਂਗੂ ਹੀ ਬਣਿਆ ਹੋਇਆ ਹੈ। ਕੱਲ੍ਹ ਚੰਡੀਗੜ੍ਹ ਵਿੱਚ ਬੱਦਲਵਾਈ ਅਤੇ ਜਲੰਧਰ ਵਿੱਚ ਮੀਂਹ ਪੈਣ ਦੀ ਖਬਰ ਮਿਲੀ ਸੀ। ਮੌਸਮ ਵਿਭਾਗ ਵੱਲੋਂ ਤਾਜ਼ਾ ਜਾਣਕਾਰੀ ਦਿੱਤੀ ਗਈ ਹੈ ਕਿ ਅਗਲੇ ਦੋ ਦਿਨਾਂ ਤੱਕ ਪੰਜਾਬ ਵਿੱਚ ਹਲਕੀ ਤੋਂ ਲੈ ਕੇ ਦਰਮਿਆਨੀ ਧੁੰਦ ਛਾਈ ਰਹਿ ਸਕਦੀ ਹੈ। ਘੱਟੋ ਘੱਟ ਤਾਪਮਾਨ ਵਿੱਚ ਅਗਲੇ ਤਿੰਨ ਦਿਨਾਂ ਵਿੱਚ ਕੋਈ ਵੱਡਾ ਬਦਲਾਅ ਨਹੀਂ ਆਵੇਗਾ, ਪਰ ਇਸ ਤੋਂ ਬਾਅਦ ਤਾਪਮਾਨ ਵਿੱਚ ਦੋ ਤੋਂ ਤਿੰਨ ਡਿਗਰੀ ਸੈਲਸੀਅਸ ਦੀ ਗਿਰਾਵਟ ਦੇਖਣ ਨੂੰ ਮਿਲੇਗੀ। ਤਿੰਨ ਨਵੰਬਰ ਤੋਂ ਬਾਅਦ ਮੌਸਮ ਬਦਲਣ ਦੀ ਭਵਿੱਖਬਾਣੀ ਕੀਤੀ ਜਾ ਰਹੀ ਹੈ। ਜੇ ਪੱਛਮੀ ਗੜਬੜੀ ਪੰਜਾਬ ਵਿੱਚ ਦਾਖਲ ਹੁੰਦੀ ਹੈ ਤਾਂ ਤਿੰਨ ਤੋਂ ਲੈ ਕੇ ਛੇ ਸੱਤ ਨਵੰਬਰ ਤੱਕ ਮੌਸਮ ਬਦਲਿਆ ਰਹਿ ਸਕਦਾ ਹੈ ਅਤੇ ਹਲਕਾ ਜਾਂ ਦਰਮਿਆਨੀ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਹਵਾ ਦਾ ਪ੍ਰਦੂਸ਼ਣ ਦਾ ਪੱਧਰ ਵੱਧ ਰਿਹਾ ਹੈ। ਸਭ ਤੋਂ ਖਰਾਬ ਹਾਲਾਤ ਜਲੰਧਰ ਦੇ ਹਨ, ਜਿੱਥੇ ਏਅਰ ਕੁਆਲਿਟੀ ਇੰਡੈਕਸ ਲਗਾਤਾਰ ਦੋ ਸੌ ਤੋਂ ਉੱਪਰ ਬਣਿਆ ਹੋਇਆ ਹੈ, ਜਿਸ ਦੇ ਚੱਲਦਿਆਂ ਇੱਥੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਬਠਿੰਡਾ ਦੋ ਸੌ ਤੇਤੀ, ਜਲੰਧਰ ਇੱਕ ਸੌ ਅਠਾਸੀ, ਖੰਨਾ ਇੱਕ ਸੌ ਛਿਆਨਵੇਂ, ਲੁਧਿਆਣਾ ਇੱਕ ਸੌ ਤਰੇਹਠ, ਮੰਡੀ ਗੋਬਿੰਦਗੜ੍ਹ ਇੱਕ ਸੌ ਚੁਤਾਲੀ, ਪਟਿਆਲਾ ਇੱਕ ਸੌ ਛਪੰਜਾ ਤੇ ਰੂਪਨਗਰ ਇੱਕ ਸੌ ਪੈਂਹਠ ਵਿੱਚ ਏਅਰ ਕੁਆਲਿਟੀ ਇੰਡੈਕਸ ਖਰਾਬ ਸ਼੍ਰੇਣੀ ਵਿੱਚ ਦਰਜ ਕੀਤਾ ਗਿਆ ਹੈ। ਹਾਲਾਂਕਿ ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਵਿੱਚ A Q I ਸੌ ਤੋਂ ਥੱਲੇ ਅੱਸੀ ਦਰਜ ਕੀਤਾ ਗਿਆ ਹੈ, ਜੋ ਹਰੀ ਸ਼੍ਰੇਣੀ ਵਿੱਚ ਆਉਂਦਾ ਹੈ। ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਤੂਫਾਨ ਮੋਨਥਾ ਦਾ ਅਸਰ ਪੰਜਾਬ ਵਿੱਚ ਵੀ ਬਣਿਆ ਹੋਇਆ ਹੈ, ਜਿਸ ਕਾਰਨ ਅੰਮ੍ਰਿਤਸਰ ਅਤੇ ਬਠਿੰਡਾ ਵਿੱਚ ਤੇਜ਼ ਹਵਾਵਾਂ ਚੱਲਣ ਦੀ ਖਬਰ ਸੀ, ਪਰ ਹੁਣ ਇਸ ਦਾ ਅਸਰ ਕਾਫੀ ਘਟ ਗਿਆ ਹੈ। ਇਹਨਾਂ ਸੂਬਿਆਂ ਜਿਵੇਂ ਰਾਜਸਥਾਨ, ਐਮਪੀ, ਯੂਪੀ ਅਤੇ ਉੜੀਸਾ ਵਿੱਚ ਮੋਨਥਾ ਦੇ ਕਹਿਰ ਮਚਾਇਆ ਹੋਇਆ ਹੈ, ਉੱਥੇ ਵੀ ਇਸ ਦਾ ਕਹਿਰ ਮੱਠਾ ਪੈ ਗਿਆ ਹੈ। ਰਾਜਸਥਾਨ ਵਿੱਚ ਇਸ ਦੇ ਅਸਰ ਕਾਰਨ ਕੱਲ੍ਹ ਹਲਕਾ ਮੀਂਹ ਪਿਆ। ਜੈਪੁਰ ਸਮੇਤ ਪੰਦਰਾਂ ਜ਼ਿਲ੍ਹਿਆਂ ਵਿੱਚ ਇਸ ਦਾ ਅਸਰ ਦਿਖਾਈ ਦਿੱਤਾ ਅਤੇ ਮੀਂਹ ਤੋਂ ਬਾਅਦ ਰਾਜਸਥਾਨ ਵਿੱਚ ਠੰਡ ਵੱਧ ਗਈ ਹੈ। ਰਾਜਸਥਾਨ ਵਿੱਚ ਬਿਸਲਪੁਰ ਡੈਮ ਵਿੱਚੋਂ ਪਾਣੀ ਛੱਡੇ ਜਾਣ ਕਾਰਨ ਬਨਾਸ ਨਦੀ ਦਾ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧ ਗਿਆ ਹੈ। ਸਵਾਈ ਮਾਧੋਪੁਰ ਵਿੱਚ ਬਨਾਸ ਨਦੀ ਵਿੱਚ ਚਾਲੀ ਯਾਤਰੀਆਂ ਨਾਲ ਭਰੀ ਇੱਕ ਬੱਸ ਫਸ ਗਈ, ਜੋ ਚੌਥ ਮਾਤਾ ਦੇ ਦਰਸ਼ਨ ਕਰਕੇ ਵਾਪਸ ਪਰਤ ਰਹੇ ਸੀ। ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਯਾਤਰੀ ਸਹਿਮ ਗਏ ਅਤੇ ਮਦਦ ਲਈ ਗੁਹਾਰ ਲਾਉਂਦੇ ਰਹੇ। ਸਥਾਨਕ ਲੋਕ ਟਰੈਕਟਰਾਂ ਅਤੇ ਲੋਡਰਾਂ ਨਾਲ ਮਦਦ ਕਰਨ ਪਹੁੰਚੇ, ਪਰ ਸਫਲਤਾ ਨਾ ਮਿਲਣ ਤੇ ਡੰਪਰ ਦੀ ਮਦਦ ਨਾਲ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ। ਯਾਤਰੀ ਡੇਢ ਘੰਟੇ ਤੱਕ ਬੱਸ ਵਿੱਚ ਫਸੇ ਰਹੇ। ਰਾਜਧਾਨੀ ਦਿੱਲੀ ਵਿੱਚ ਨਕਲੀ ਮੀਂਹ ਪਾਉਣ ਦਾ ਟਰਾਇਲ ਬੁਰੀ ਤਰ੍ਹਾਂ ਨਾਲ ਅਸਫਲ ਰਿਹਾ ਅਤੇ ਕੌਮੀ ਰਾਜਧਾਨੀ ਹਾਲੇ ਵੀ ਧੁੰਦ ਦੀ ਗ੍ਰਿਫਤ ਵਿੱਚ ਹੈ। ਦਿੱਲੀ ਵਿੱਚ ਹਵਾ ਦੀ ਗੁਣਵੱਤਾ ਸੂਚਕ ਅੰਕ ਖਤਰਨਾਕ ਸ਼੍ਰੇਣੀ ਵੱਲ ਵਧ ਰਿਹਾ ਹੈ, ਜਿੱਥੇ ਕੱਲ੍ਹ ਤਿੰਨ ਸੌ ਪਝੱਤਰ ਦਰਜ ਕੀਤਾ ਗਿਆ। ਸੀ ਪੀ ਸੀ ਬੀ ਕੇਂਦਰ ਪ੍ਰਦੂਸ਼ਣ ਕੰਟਰੋਲ ਬੋਰਡ ਮੁਤਾਬਿਕ ਸ਼ਹਿਰ ਵਿੱਚ ਧੁੰਦ ਤੇ ਧੁਆਖੀ ਧੁੰਦ ਕਾਰਨ ਦਿਸਹਤ ਘਟੀ ਹੋਈ ਹੈ। ਵਿਵੇਕ ਬਿਹਾਰ ਚਾਰ ਸੌ ਛੱਬੀ, ਆਨੰਦ ਬਿਹਾਰ ਚਾਰ ਸੌ ਪੰਦਰਾਂ ਅਤੇ ਬਵਾਨਾ ਚਾਰ ਸੌ ਉੱਨੀ ਵਰਗੇ ਇਲਾਕਿਆਂ ਵਿੱਚ A Q I ਚਾਰ ਸੌ ਤੋਂ ਪਾਰ ਦਰਜ ਕੀਤਾ ਗਿਆ। ਮੌਸਮ ਵਿਭਾਗ ਮੁਤਾਬਿਕ ਅੱਜ ਦਿਨ ਵੇਲੇ ਬੱਦਲਵਾਈ ਅਤੇ ਹਲਕੀ ਬੂੰਦਾਬਾਂਦੀ ਹੋਣ ਦੀ ਸੰਭਾਵਨਾ ਹੈ, ਜੋ ਕਿ ਅਸਲੀ ਮੀਂਹ ਹੋਵੇਗਾ। ਇਹ ਸੀਗੀ ਮੌਸਮ ਦੇ ਨਾਲ ਜੁੜੀ ਹੋਈ ਅੱਜ ਦੀ ਇੱਕ ਬਹੁਤ ਵੱਡੀ ਖਬਰ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।